ਉਹ ਸਮੇਂ ਤਾਂ ਗਲਤ ਹੋ ਗਏ ਹੁਣ ਤਾਂ। ਹੁਣ ਤਾਂ ਆਥਣ ਨੂੰ ਕਣਕ ਵੱਢ ਕੇ ਘਰੇ ਲਿਆਉਂਦਾ ਝੋਨਾ ਤਾਂ, ਹੁਣ ਪਰਾਲੀ ਦਾ ਰੌਲਾ ਪਾਈ ਜਾਂਦੇ ਆ ਕਿ ਨਹੀਂ? ਵੇਖੋ ਹੁਣ ਫਿਰ ਕਿਵੇਂ
ਤੇ ਹੋਊਗਾ। ਆਪਣਾ ਉਹ ਉਦੋਂ ਬਰਾਤਾਂ ਬਰੂਤਾਂ ਰਾਤ ਰਹਿੰਦੀਆਂ ਹੁੰਦੀਆਂ ਸੀ ਕਹਿੰਦੇ, ਹਨਾ?
ਹਾਂ, ਰਾਤਾਂ ਰਹਿੰਦੀਆਂ, ਉਹ ਰਾਤ ਰਹਿੰਦੀਆਂ। ਮੈਂ ਤੈਨੂੰ ਉਹ ਵੀ ਗੱਲ ਦੱਸਦਾ ਇੱਕ। ਮੇਰਾ ਭਾਈ ਸੀਗਾ, ਤੂੰ ਨਹੀਂ ਵੇਖਿਆ, ਬਾਹਲਾ ਚਿਰ ਹੋ ਗਿਆ। ਅੱਛਾ। ਦੁੱਧ ਵਧ ਗਿਆ ਉਹਨਾਂ ਤੋਂ। ਉਹਨਾਂ ਤੋਂ ਦੁੱਧ ਵਧ ਗਿਆ ਤੇ ਆਖੇ ਲਓ ਵੀ ਬਰਾਤ ਵਾਲਿਆਂ ਨੂੰ ਆਹਦੇ, ਦੁੱਧ ਪੀ ਲਓ, ਦੁੱਧ ਪੀ ਲਓ। ਉਹ ਸਾਡਾ ਭਾਈ ਆਹਦਾ, ਜੇ ਰਜਾ ਕੇ ਪਿਆਓਗੇ ਤਾਂ ਮੈਂ ਪੀ ਲੂੰਗਾ। ਬਾਲਟੀ ਭਰੀ ਦੁੱਧ ਦੀ ਉਹਨਾਂ ਕੋਲ, 6-7 ਕਿਲੋ ਦੁੱਧ। ਅੱਛਾ। ਆਹਦੇ ਮੈਂ ਰਜਾ ਕੇ ਪਿਆਵਾਂਗੇ।
ਕਿੰਨੇ ਕੁ ਸਾਲਾਂ ਦੀ ਗੱਲ ਹੋਊ ਇਹ?
ਇਹ ਬਾਹਲੇ ਸਾਲਾਂ ਦੀ ਗੱਲ ਐ, ਇਹ ਤਾਂ ਹੋਊਗੀ 35, 40 ਸਾਲਾਂ ਦੀ ਗੱਲ ਹੋਊ, 40 ਤੋਂ ਵੀ ਬਾਹਲੀ।
ਠੀਕ ਆ, ਠੀਕ ਆ।
55 ਸਾਲ, ਇਹ 50 ਦੇ ਨੇੜੇ ਗੱਲ ਹੋਊਗੀ।
50 ਦੇ ਨੇੜੇ ਹੋਊ, ਹਨਾ?
ਹਾਂ। ਇਹ ਭਾਈ ਲੈ ਤੈਨੂੰ ਪਿਆਵਾਂਗੇ। ਇਹ ਪਾਈ ਗਏ, ਪਿਆਈ ਗਏ, ਸਾਰਾ ਪੀ ਗਿਆ। ਆਖੇ ਭਾਈ ਤੁਸੀਂ ਕਾਏ ਭਾਈ ਹੋ? ਅਸੀਂ ਆਖੇ ਪੰਜ। ਤੇ ਇੱਕ ਬੁੜ੍ਹਾ, ਛੇਵੇਂ ਦਿਨ ਆਖੇ ਮੇਰੀ ਬਾਲਟੀ, ਮੇਰੀ ਵਾਰੀ ਆਉਂਦੀ ਐ। ਛੇਵੇਂ ਦਿਨ ਮੈਂ ਦੁੱਧ ਪੀਨਾ ਤੇ 6 ਦਿਨ, 5 ਦਿਨ ਮੇਰੇ ਭਰਾ, 4 ਦਿਨ ਦੂਜੇ ਪੀਂਦੇ ਆ, ਇੱਕ ਸਾਡਾ ਬਾਪੂ ਆ, ਉਹ ਪੀਂਦਾ, ਬਾਲਟੀ ਭਰ ਕੇ ਉਹ ਪੀਂਦਾ। ਅੱਛਾ। ਉਹ ਆਹਦੇ ਸਾਨੂੰ ਪਿੰਡ ਵਿਖਾਵੇਂਗਾ, ਤੇਰਾ ਘਰ ਵਿਖਾਏਂਗਾ ਕਿੱਥੇ ਆ? ਉਹ ਆਹਦੇ ਆ ਜਾਓ, ਤੁਹਾਨੂੰ ਵਿਖਾ ਦਿਆਂਗੇ, ਘਰ ਵੀ ਵਿਖਾ ਦਿਆਂਗੇ ਉਹਦੇ। ਅੱਛਾ। ਐਂ ਕਰਕੇ ਐਂ ਇਹੋ ਜਿਹਾ ਕੁਛ ਸੀ ਅੱਗੇ ਤਾਂ।
ਤੇ ਉਦੋਂ ਵਾਲੇ ਵਿਆਹਾਂ 'ਚ ਤੇ ਹੁਣ 'ਚ ਫਰਕ ਹੋਊ ਕੋਈ, ਹਨਾ?
ਹੁਣ ਵਾਲੇ ਵਿਆਹਾਂ 'ਚ ਤਾਂ ਫਰਕ ਹੈਗਾ ਹੀ ਹੈਗਾ। ਉਦੋਂ ਹੋਰ ਸੀ, ਉਦੋਂ ਲੜਾਈਆਂ ਪੜਾਈਆਂ ਹੁੰਦੀਆਂ ਨਹੀਂ ਸੀ, ਉਦੋਂ ਦਾਰੂ ਪਿਆਲਾ ਹੈ ਨਹੀਂ ਸੀਗਾ। ਥੋੜ੍ਹਾ ਸੀਗਾ, ਬਾਕੀ ਪੀਂਦੇ ਸੀ ਤਾਂ ਹਿਸਾਬ ਨਾਲ ਪੀਂਦੇ ਸੀ, ਗਰਲੇ ਨਹੀਂ ਲੈਂਦੇ ਸੀ ਜਿਵੇਂ ਹੁਣ ਡੱਕ ਕੇ ਤੁਰੇ ਜਾਂਦੇ ਆ।
ਇਹ ਬਰਾਤਾਂ ਉਦੋਂ ਰਾਤ ਰਹਿੰਦੀਆਂ ਸੀ?
ਨਹੀਂ, ਹਾਂ, ਉਦੋਂ ਰਾਤ ਰਹਿੰਦੀਆਂ ਸੀ, ਪਹਿਲਾਂ ਰਾਤ ਰਹਿੰਦੀਆਂ ਸੀ, ਮਗਰੋਂ ਫਿਰ ਜਦੋਂ ਠਿੱਠ ਕਰਨ ਲੱਗ ਗਏ ਬਾਹਲੇ, ਫਿਰ ਆਥਣ ਨੂੰ ਤੋਰਾ ਤੋਰੀ ਹੋਣ ਲੱਗ ਗਈ।
ਅੱਛਾ, ਤੇ ਸਾਂਭ ਸੰਭਾਈ ਬਰਾਤ ਦੀ ਫਿਰ ਉਹ?
ਉਹ ਉਹਨਾਂ ਦੇ ਬੰਦੇ ਰੱਖੇ ਹੁੰਦੇ ਸੀ ਵੀ ਅੱਜ ਕਿੰਨੇ ਬੰਦੇ ਆਓਗੇ ਭਾਈ ਤੁਸੀਂ ਉੱਧਰੋਂ ਜਾਂਦੇ, ਇੰਨੇ ਆਵਾਂਗੇ। ਅੱਛਾ। ਤੇ ਓਨੇ ਹੀ ਊਠ, ਊਠਾਂ ਤੇ ਜਾਂਦੀ। ਅੱਛਾ। ਊਠਾਂ ਤੇ, ਤੇ ਫਿਰ ਉਹ ਪਹਿਲਾਂ ਉਹਨਾਂ ਨੂੰ ਆਖ ਦਿੰਦੇ ਆਪਦੇ ਸੀਰੀਆਂ ਨੂੰ, ਲੈ ਵੀ ਅੱਜ ਇੰਨੇ ਇੰਨੇ ਪੱਠੇ ਲਿਆਇਓ ਤੇ ਇੰਨੇ ਊਠ ਆ ਜਾਣਗੇ ਆਪਣੇ ਆਪਣਾ ਦੂਜੇ ਆਪਣਾ ਇਹ ਨੀਰਾ ਖਾਣ ਵਾਲੇ।
ਬਰਾਤ ਵਾਲੇ।
ਹਾਂ, ਹਾਂ। ਅੱਛਾ। ਐਂ ਸੀ ਉਦੋਂ ਵਾਲੇ ਤਾਂ ਕਿਹੜੀਆਂ ਗੱਲਾਂ ਛੇੜਦਾ। ਉਦੋਂ ਵਾਲੀਆਂ ਗੱਲਾਂ ਤਾਂ ਉਦੋਂ ਉਦੋਂ ਹੀ ਸੀਗੀਆਂ, ਉਦੋਂ ਵਾਲੀਆਂ। ਉਹ ਹੁਣ ਵਾਲੇ ਤਾਂ ਪੱਠੇ ਨਹੀਂ ਵੱਢਦੇ ਗੇ। ਪੱਠੇ ਜੇ ਚਾਰ ਭਰੀਆਂ ਵੱਢਣੀਆਂ ਤਾਂ ਕਿਸੇ ਗਰੀਬ ਨੂੰ ਆਖ ਦਿੰਦੇ, ਯਾਰ ਨਾਲੇ ਆਪਦੀ ਭਰੀ ਲੈ ਜੀਂ ਵੱਢ ਕੇ ਨਾਲੇ, ਤੇ ਨਾਲੇ ਮੇਰੇ ਵੱਢ ਕੇ ਸਿੱਟ ਜਾ। ਕਿ ਨਹੀਂ? ਐਉਂ ਆ ਹੁਣ। ਹੁਣ ਵਾਲੀ ਮੰਡੀਰ ਤਾਂ ਨਹੀਂ ਕੰਮ ਕਰਦੀ। ਅੱਛਾ। ਬਾਹਰਲੇ ਪਾਸੇ ਨੂੰ ਤੁਰੇ ਜਾਂਦੇ, ਬਾਹਰਲੇ ਦੇਸ਼ 'ਚ ਜਾ ਕੇ ਆਪਣਾ ਬੰਦਾ ਕੋਈ 100 ਚੋਂ ਇੱਕ ਕਾਮਯਾਬ ਹੋਊਗਾ।
ਇਹ ਤਾਂ ਗੱਲ ਸਿਆਣੀ ਹੈ ਨਾ।
ਹਾਂ, ਕਿਉਂ ਜਿਹੜੇ ਨੇ ਇੱਥੇ ਨਹੀਂ ਕੰਮ ਕਰਿਆ ਤੇ ਬਾਹਰ ਜਾ ਕੇ